ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪਾਠ ਨੰਬਰ ਦੂਸਰਾ, ਕਾਨੂੰਨ ਅਤੇ ਨਿਆਂ, ਲਾ ਐਂਡ ਜਸਟਿਸ, ਜਮਾਤ ਪਲੱਸ ਵਨ, ਜੋ ਆਪਣੀਆਂ ਪਲੱਸ ਵਨ ਦੀਆਂ ਨਵੀਆਂ ਪੁਸਤਕਾਂ ਆਈਆਂ ਹਨ, ਕਿਤਾਬਾਂ ਜੋ ਮਿਲੀਆਂ ਨੇ, ਉਹਨਾਂ ਦੇ ਅਭਿਆਸ ਵਾਲੇ ਪ੍ਰਸ਼ਨ ਆ ਜਿਹੜੇ ਉਹ ਆਪਾਂ ਅੱਜ ਇਸ ਵੀਡੀਓ ਵਿੱਚ ਹੱਲ ਕਰਾਂਗੇ। ਤਾਂ ਪਹਿਲਾ ਪ੍ਰਸ਼ਨ ਆਗਾ, ਕਾਨੂੰਨ ਨੂੰ ਅੰਗਰੇਜ਼ੀ ਰੋਮਨ ਲਿਪੀ ਵਿੱਚ ਕੀ ਆਖਦੇ ਹਨ? ਉੱਤਰ, ਲਾ। ਕਾਨੂੰਨ ਦੀ ਕਿਸ ਆਧਾਰ 'ਤੇ ਕਿੰਨੀਆਂ ਕਿਸਮਾਂ ਹੋ ਸਕਦੀਆਂ ਹਨ? ਸੰਸਥਾ ਸੰਸਥਾਵਾਂ ਅਤੇ ਖੇਤਰਾਂ ਦੇ ਖੇਤਰ ਦੇ ਆਧਾਰ 'ਤੇ। ਕਾਨੂੰਨ ਦੇ ਵਰਗੀਕਰਨ ਨਾਲ ਸੰਬੰਧਿਤ ਤਿੰਨ ਵਿਦਵਾਨਾਂ ਦੇ ਨਾਮ ਲਿਖੋ। ਆਨਸਰ, ਉੱਤਰ ਆਪਣੇ ਕੋਲੇ ਹਾਲੈਂਡ, ਗਿਲਕ੍ਰਾਈਸਟ, ਗੈਟਲ। ਸੱਸਾ, ਨਿਆਂ ਨਿਆਂ ਨੂੰ ਅੰਗਰੇਜ਼ੀ ਰੋਮਨ ਲਿਪੀ ਵਿੱਚ ਕੀ ਆਖਦੇ ਹਨ? ਜਸਟਿਸ। ਹਾਹਾ, ਕੀ ਨਿਆਂ ਦੀਆਂ ਕਿਸਮਾਂ ਹੁੰਦੀਆਂ ਹਨ? ਕਿੰਨੀਆਂ ਹੋ ਸਕਦੀਆਂ ਹਨ? ਹਾਂ, ਚਾਰ। ਖਾਲੀ ਥਾਵਾਂ ਭਰੋ, ਭਰ ਕੇ ਵਾਕ ਪੂਰਾ ਕਰੋ। ਨਿਆਂ ਦਾ ਮੁੱਖ ਕਾਰਜ ਵਿਅਕਤੀ ਦੇ ਸਮਾਜਿਕ ਰਿਸ਼ਤੇ ਨੂੰ ਖੁਸ਼ਨੁਮਾ ਬਣਾਉਣਾ ਹੈ। ਖੁਸ਼ਨੁਮਾ ਰਾਈ ਖਾਲੀ ਥਾਂ ਗੀ। ਆੜਾ, ਰਿਪਬਲਿਕ ਯੂਨਾਨੀ ਵਿਦਵਾ ਵਿਚਾਰਵਾਨ ਪਲੈਟੋ ਦੀ ਰਚਨਾ ਹੈ। ਈੜੀ, ਕਾਨੂੰਨ ਦੇ ਸੋਮੇ ਗੈਰ ਰਸਮੀ ਅਤੇ ਰਸਮੀ ਹੋ ਸਕ ਹੁੰਦੇ ਹਨ। ਸੱਸਾ, ਸ਼ਬਦ ਜਸਟਿਸ ਵਿੱਚ ਜਸ ਅਸਲ ਵਿੱਚ ਲਾਤੀਨੀ ਭਾਸ਼ਾ ਦਾ ਸ਼ਬਦ ਹੈ। ਪ੍ਰਸ਼ਨ ਭਾਗ ਤੀਜਾ, ਪ੍ਰਸ਼ਨਾਂ ਦਾ ਉੱਤਰ ਦੋ ਤੋਂ ਤਿੰਨ ਵਾਕਾਂ ਵਿੱਚ ਦਿਓ। ਨਿਆਂ ਦਾ ਸ਼ਬਦਿਕ ਅਰਥ ਲਿਖੋ।
ਅੰਗਰੇਜ਼ੀ ਭਾਸ਼ਾ ਦੇ ਜਸਟਿਸ, ਜਿਸ ਦਾ ਪੰਜਾਬੀ ਅਨੁਵਾਦ ਹੈ। ਜਸਟਿਸ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਜਸ ਤੋਂ ਬਣਿਆ ਹੈ, ਜਿਸ ਨੂੰ ਯੂਨਾਨੀ ਭਾਸ਼ਾ ਵਿੱਚ ਬੰਧਨ, ਬੰਨ੍ਹਣਾ ਜਾਂ ਬੰਧੇਜ, ਭਾਵ ਸਾਰੇ ਵਿਅਕਤੀਆਂ ਨੂੰ ਇੱਕ ਪ੍ਰਬੰਧ ਵਿੱਚ ਬੰਨ੍ਹਣਾ ਕਿਹਾ ਜਾਂਦਾ ਹੈ। ਸਮਾਜਿਕ ਨਿਆਂ ਤੋਂ ਕੀ ਭਾਵ ਹੈ? ਆਨਸਰ, ਵਰਤਮਾਨ ਨਿਆਂ ਸ਼ਾਸਤਰੀ ਜ਼ਿਆਦਾਤਰ ਨਿਆਂ ਨੂੰ ਸਮਾਜਿਕ ਨਿਆਂ ਦੇ ਰੂਪ ਵਿੱਚ ਹੀ ਪਰਿਭਾਸ਼ਿਤ ਕਰਦੇ ਹਨ, ਜਿਸ ਦਾ ਭਾਵ ਇਹ ਹੈ ਕਿ ਸਮਾਜ ਵਿੱਚ ਸਾਰੇ ਵਿਅਕਤੀ ਸਮਾਨ ਹਨ ਅਤੇ ਉਹਨਾਂ ਨਾਲ ਧਰਮ, ਜਾਤ, ਰੰਗ, ਨਸਲ, ਲਿੰਗ ਦੇ ਆਧਾਰ 'ਤੇ ਵਿਤਕਰਾ ਨਹੀਂ ਕੀਤਾ ਜਾ ਸਕਦਾ ਅਤੇ ਸੁਤੰਤਰਤਾ ਅਤੇ ਨਿਰਪੱਖਤਾ ਨਾਲ ਸਮਾਜਿਕ ਪ੍ਰਾਣੀ ਸਮਾਜਿਕ ਪ੍ਰਣਾਲੀ ਵਿੱਚ ਸਭ ਨੂੰ ਬਣਦਾ ਹੱਕ ਦੇਣਾ ਜ਼ਰੂਰੀ। ਕਾਨੂੰਨ, ਤੀਸਰਾ ਪ੍ਰਸ਼ਨ, ਕਾਨੂੰਨ ਦਾ ਸ਼ਬਦਿਕ ਅਰਥ ਲਿਖੋ। ਆਨਸਰ, ਕਾਨੂੰਨ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਲਾ ਨੂੰ ਪੰਜਾਬੀ ਵਿੱਚ ਕਾਨੂੰਨ ਕਿਹਾ ਜਾਂਦਾ ਹੈ, ਜੋ ਕਿ ਟਿਊਟੋਨਿਕ ਭਾਸ਼ਾ ਦੇ ਲੈਂਗ ਸ਼ਬਦ ਤੋਂ ਲਿਆ ਹੈ ਬਣਿਆ ਹੈ, ਜਿਸ ਦਾ ਭਾਵ ਹੈ ਨਿਸ਼ਚਿਤ। ਇਸ ਦਾ ਭਾਵ ਇਹ ਹੈ ਇਹ ਹੈ ਕਿ ਨਿਸ਼ਚਿਤ ਨਿਯਮਾਂ ਨੂੰ ਕਾਨੂੰਨ ਕਿਹਾ ਜਾਂਦਾ ਹੈ। ਕਾਨੂੰਨ ਦੇ ਕੋਈ ਦੋ ਸੋਮੇ ਲਿਖੋ। ਆਨਸਰ, ਰਸਮੀ, ਗੈਰ ਰਸਮੀ ਅਤੇ ਰਸਮੀ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਇਹਨੂੰ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।